ਨਮਸਕਾਰ ਦੋਸਤੋ, ਗਾਜਰ ਨੂੰ ਅਸੀਂ ਬਹੁਤ ਹੀ ਪੌਸ਼ਟਿਕ ਤੇ ਸਿਹਤਮੰਦ ਸਬਜ਼ੀ ਮੰਨਦੇ ਹਾਂ, ਪਰ ਅੱਜ ਕੱਲ੍ਹ ਮੰਡੀਆਂ ਵਿੱਚ ਵੇਚੀਆਂ ਜਾ ਰਹੀਆਂ ਗਾਜਰਾਂ ਨੂੰ ਨਕਲੀ ਤੇ ਰਸਾਇਣਕ ਰੰਗਾਂ ਨਾਲ ਰੰਗਿਆ ਜਾ ਰਿਹਾ। ਸਿਰਫ ਉਹਨਾਂ ਨੂੰ ਸੋਹਣਾ ਤੇ ਚਮਕਦਾਰ ਹੀ ਬਣਾਉਣ ਲਈ, ਦਿਖਾਉਣ ਲਈ ਇਹ ਕੰਮ ਕੀਤਾ ਜਾ ਰਿਹਾ। ਜਿਹੜੀਆਂ ਗਾਜਰਾਂ ਸਾਨੂੰ ਸਿਹਤ ਦੇਣੀ ਚਾਹੀਦੀ ਹੈ, ਉਹੀ ਅੱਜ ਸਾਡੀ ਸਿਹਤ ਨਾਲ ਖਿਲਵਾੜ ਕਰ ਰਹੀਆਂ। ਆਓ ਅੱਜ ਆਪਾਂ ਇਸ ਬਾਰੇ ਹੀ ਗੱਲ ਕਰੀਏ। ਹਾਂ ਦੋਸਤੋ, ਇਸ ਤੋਂ ਪਹਿਲਾਂ ਕਿ ਮੈਂ ਵੀਡੀਓ ਸ਼ੁਰੂ ਕਰਾਂ, ਇਹ ਤੁਹਾਡੇ ਲਈ ਇੱਕ ਸੁਨੇਹਾ ਹੈ ਕਿ ਇਸ ਵੀਡੀਓ ਤੇ ਪਹਿਲੀਆਂ ਵੀਹ ਕਮੈਂਟ, ਜੋ ਵੀ ਕਮੈਂਟ ਆਉਣਗੇ, ਉਹਨਾਂ ਦੇ ਉੱਤੇ ਮੈਂ ਖੁਦ ਤੁਹਾਨੂੰ ਜੋ ਉਹਦਾ ਜਵਾਬ ਦੇਵਾਂਗਾ। ਇਸ ਲਈ ਜਲਦੀ ਕਰੋ, ਦੇਖੋ ਤੇ ਆਪਣੇ ਵਿਚਾਰ ਭੇਜੋ। ਆਓ ਹੁਣ ਆਪਾਂ ਵਾਪਸ ਵਿਸ਼ੇ ਤੇ ਜਾਂਦੇ ਹਾਂ। ਪਹਿਲਾਂ ਤਾਂ ਆਪਾਂ ਇਹ ਦੇਖੀਏ ਕਿ ਨਕਲੀ ਰੰਗ ਕੀਤਾ ਕਿਉਂ ਜਾਂਦਾ ਹੈ, ਗਾਜਰਾਂ ਨੂੰ ਕਿਉਂ ਨਕਲੀ ਰੰਗ ਬਣਾਇਆ ਜਾਂਦਾ ਹੈ, ਉਹਨਾਂ ਨੂੰ ਚਮਕਦਾਰ ਕਿਉਂ ਬਣਾਇਆ ਜਾਂਦਾ। ਫਿੱਕੀਆਂ ਅਤੇ ਪੁਰਾਣੀਆਂ ਗਾਜਰਾਂ ਨੂੰ ਤਾਜ਼ਾ ਦਿਖਾਉਣ ਲਈ, ਗਾਹਕਾਂ ਨੂੰ ਆਕਰਸ਼ਿਤ ਕਰਨ ਲਈ, ਘੱਟ ਗੁਣਵੱਤਾ ਵਾਲੀ ਸਬਜ਼ੀ ਮਹਿੰਗੇ ਭਾਅ ਵੇਚਣ ਲਈ ਨਕਲੀ ਰੰਗ ਸਸਤੇ ਅਤੇ ਆਸਾਨੀ ਨਾਲ ਉਪਲਬਧ ਹੁੰਦੇ ਨੇ, ਹਰ ਜਗ੍ਹਾ ਜਿੱਥੇ ਮਰਜ਼ੀ ਲੈ ਲਓ। ਜਿਹੜੇ ਲੋਕ ਗਾਜਰਾਂ ਨੂੰ ਰੰਗਦੇ ਨੇ, ਉਹਨਾਂ ਨੂੰ ਕਿਸੇ ਦੀ ਸਿਹਤ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਉਹਨਾਂ ਨੇ ਆਪਣਾ ਫਾਇਦਾ ਹੀ ਦੇਖਣਾ। ਅਤੇ ਹੁਣ ਆਪਾਂ ਦੇਖੀਏ ਕਿ ਇਹਦੇ ਰੰਗ ਕਿਹੜੇ ਵਰਤੇ ਜਾਂਦੇ ਨੇ। ਓਕੇ, ਕੱਪੜਿਆਂ ਵਾਲਾ ਰੰਗ, ਰਸਾਇਣਿਕ ਰੰਗ, ਟੈਕਸਟਾਈਲ ਡਾਈ ਜਿਹਨੂੰ ਕਹਿੰਦੇ ਨੇ, ਸਕਰੀਨ 'ਤੇ ਤੁਸੀਂ ਦੇਖੋ, ਇੰਡਸਟਰੀਅਲ ਅਤੇ ਨਕਲੀ ਫੂਡ ਕਲਰ। ਉਸ ਤੋਂ ਬਾਅਦ ਫਿਰ ਤੁਸੀਂ ਦੇਖ ਲਓ ਕਿ ਗੈਰ ਮਨਜ਼ੂਰਸ਼ੁਦਾ ਐਜ਼ੋ ਰੰਗ। ਐਜ਼ੋ ਰੰਗ ਪਤਾ ਕੀ ਹੈ? ਜਿਹੜਾ ਕਮ ਚਮੜੇ ਨੂੰ ਰੰਗਣ ਲਈ ਹੁੰਦਾ, ਉਹ ਰੰਗ ਵਰਤਿਆ ਜਾਂਦਾ। ਕਈ ਵਾਰ ਤਾਂ ਕੀ ਕਰਦੇ ਨੇ ਕਿ ਪਾਣੀ ਅਤੇ ਤੇਲ ਨੂੰ ਮਿਲਾ ਕੇ ਉਹਦਾ ਛਿੜਕਾਅ ਕਰ ਦਿੰਦੇ ਆ ਤਾਂ ਕਿ ਉਹਦੇ ਨਾਲ ਜਿਵੇਂ ਗਾਜਰ ਚਮਕੇਗੀ। ਧਿਆਨ ਰਹੇ, ਇਹ ਰੰਗ ਜਿਹੜੇ ਨੇ ਖਾਣਯੋਗ ਨਹੀਂ ਅਤੇ ਕਾਨੂੰਨੀ ਤੌਰ 'ਤੇ ਸਾਰੇ ਇਹ ਗੈਰ ਕਾਨੂੰਨੀ ਨੇ। ਠੀਕ ਹੈ। ਹੁਣ ਆਪਾਂ ਦੇਖੀਏ ਕਿ ਆਪਣੀ ਸਿਹਤ ਦੇ ਉੱਤੇ ਇਹਦਾ ਅਸਰ ਕੀ ਹੁੰਦਾ। ਇੱਕ ਤਾਂ ਤੁਰੰਤ ਇੱਕਦਮ ਜਦੋਂ ਤੁਸੀਂ ਖਾਓਗੇ ਨਾਲ ਹੀ ਅਸਰ ਹੋਏਗਾ। ਉਹ ਕੀ ਹੈ? ਮੂੰਹ ਦੇ ਅਤੇ ਗਲੇ ਦੇ ਜਲਣ, ਪੇਟ ਦਾ ਦਰਦ ਅਤੇ ਉਲਟੀ ਆਉਣ ਦਾ ਖਤਰਾ, ਐਲਰਜੀ, ਉਲਟੀਆਂ ਅਤੇ ਦਸਤ। ਤੋ ਹੁਣ ਆਪਾਂ ਲੈ ਲਈਏ ਕਿ ਲੰਮੇ ਸਮੇਂ ਆਪਾਂ ਜੇ ਖਾਈ ਜਾਈਏ, ਠੀਕ ਹੈ, ਇਹੋ ਜਿਹੀਆਂ ਗਾਜਰਾਂ ਖਾਈ ਜਾਈਏ ਤਾਂ ਫਿਰ ਕੀ ਹੋਏਗਾ? ਸਾਰਿਆਂ ਤੋਂ ਪਹਿਲਾਂ ਤਾਂ ਜਿਗਰ ਨੂੰ ਨੁਕਸਾਨ, ਗੁਰਦਿਆਂ 'ਤੇ ਬੁਰਾ ਅਸਰ, ਹਾਰਮੋਨ ਇੰਬੈਲੈਂਸ ਲੇਡੀਜ਼ ਦੇ ਵਿੱਚ ਵੀ, ਯੰਗ ਯੰਗਸਟਰ ਦੇ ਵਿੱਚ ਵੀ, ਕੈਂਸਰ ਦਾ ਖਤਰਾ, ਬੱਚਿਆਂ ਅਤੇ ਗਰਭਵਤੀ ਮਹਿਲਾਵਾਂ ਅਤੇ ਵੱਡੀ ਉਮਰ ਦੇ ਲੋਕਾਂ ਲਈ ਬਹੁਤ ਹੀ ਖਤਰ ਖਤਰਨਾਕ ਹੈ।
ਇਹ ਇਹ ਦੇਖੋ ਦੋਸਤੋ ਕਿ ਥੋੜ੍ਹਾ ਥੋੜ੍ਹਾ ਜ਼ਹਿਰ ਅਗਰ ਰੋਜ਼ ਖਾਵਾਂਗੇ ਤੇ ਆਖਰਕਾਰ ਉਹ ਵੀ ਤਾਂ ਜ਼ਹਿਰ ਹੀ ਹੁੰਦਾ, ਉਹ ਜ਼ਹਿਰ ਤੋਂ ਬਰਾਬਰ ਤਾਂ ਨਹੀਂ ਹੈ, ਹੋਰ ਤਾਂ ਨਹੀਂ ਕੁਝ ਬਣ ਜਾਂਦਾ। ਇਸ ਕਰਕੇ ਇਹ ਬੜਾ ਹੁਸ਼ਿਆਰੀ ਵਾਲਾ ਕੰਮ ਹੈ। ਹੁਣ ਇਹ ਹੈ ਕਿ ਆਪਾਂ ਪਛਾਣ ਕਿੱਦਾਂ ਕਰੀਏ, ਦੋ ਤਿੰਨ ਤਰੀਕੇ ਮੈਂ ਦੱਸੂੰਗਾ। ਸਾਰਿਆਂ ਤੋਂ ਪਹਿਲਾਂ ਘਰ ਦੇ ਵਿੱਚ ਹੀ ਇੱਕ ਪਛਾਣ ਕਰਨੀ ਹੈ। ਸਾਰਿਆਂ ਤੋਂ ਪਹਿਲਾਂ ਤਾਂ ਹੱਥਾਂ ਨਾਲ ਉਹਨੂੰ ਮਲੋ, ਗਾਜਰ ਨੂੰ ਗਿੱਲੇ ਹੱਥਾਂ ਨਾਲ ਉਹਨੂੰ ਗਾਜਰ ਨੂੰ ਮਲੋ। ਜੇ ਹੱਥਾਂ ਦੇ ਰੰਗ ਲੱਗ ਜਾਵੇ ਤੇ ਇਹਦਾ ਮਤਲਬ ਉਹਦੇ 'ਚ ਮਿਲਾਵਟ ਹੈ। ਦੋਸਤੋ, ਇਹ ਗਾਜਰਾਂ ਅਸੀਂ ਬਾਜ਼ਾਰੋਂ ਖਰੀਦੀਆਂ ਨੇ। ਹੁਣ ਆਪਾਂ ਇੱਕ ਗਾਜਰ ਲੈ ਕੇ, ਸੁੱਕੀ ਗਾਜਰ, ਤੇ ਇਹਨੂੰ ਆਪਾਂ ਹੱਥ ਗਿੱਲੇ ਕਰ ਲੈਣੇ। ਹੱਥ ਗਿੱਲੇ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਲਣਾ। ਹੱਥਾਂ ਨੂੰ ਕੋਈ ਰੰਗ ਨਹੀਂ ਲੱਗਾ। ਦੂਸਰਾ ਤਰੀਕਾ ਹੈਗਾ ਘਰ ਦੇ ਵਿੱਚ ਹੀ ਪਾਣੀ ਦੇ ਵਿੱਚ, ਪਾਣੀ ਦਾ ਟੈਸਟ। ਗਾਜਰ ਨੂੰ ਪਾਣੀ ਵਿੱਚ ਧੋਵੋ ਤੋ ਜੇ ਪਾਣੀ ਦਾ ਰੰਗ ਲਾਲ ਜਾਂ ਸੰਤਰੀ ਹੋ ਜਾਵੇ ਤੇ ਇਹਦਾ ਮਤਲਬ ਉਹਦੇ 'ਚ ਨਕਲੀ ਰੰਗ ਪਾਇਆ ਗਿਆ ਹੈ। ਹੁਣ ਆਪਾਂ ਇਹਨੂੰ ਧੋ ਕੇ ਦੇਖਦੇ ਹਾਂ। ਦੇਖੋ, ਇੱਕ ਗਾਜਰ ਨੂੰ ਮਲੋ। ਹਾਂ, ਦੇਖੋ ਪਾਣੀ ਸਾਫ਼ ਹੈ, ਪਾਣੀ ਸਾਫ਼ ਹੈ, ਇਹਦੇ 'ਚ ਕੋਈ ਵੀ ਆਪਾਂ ਨੂੰ ਨਜ਼ਰ ਨਹੀਂ ਆ ਰਿਹਾ ਵੀ ਕੋਈ ਰੰਗ ਆਇਆ ਹੋਵੇ। ਤੀਸਰਾ ਤਰੀਕਾ ਹੈ ਕਿ ਇੱਕ ਕੱਪੜਾ ਲੈ ਲਓ, ਕੱਪੜੇ ਦੇ ਨਾਲ ਉਹਨੂੰ ਗਾਜਰ ਨੂੰ ਮਲੋ, ਠੀਕ ਹੈ। ਤੇ ਜੇ ਕੱਪੜਾ ਨੂੰ ਰੰਗ ਲੱਗ ਜਾਵੇ ਤੇ ਤਾਂ ਵੀ ਇਹ ਤੁਸੀਂ ਤੁਹਾਨੂੰ ਪਤਾ ਚੱਲੇਗਾ, ਜਿਸ ਸਕਰੀਨ 'ਚ ਵੀ ਦਿਖਾਇਆ ਗਿਆ ਕਿ ਇਹਦੇ ਵਿੱਚ ਨਕਲੀ ਰੰਗ ਪਾਇਆ। ਇਹ ਦੇਖੋ, ਆਪਾਂ ਇਹਨਾਂ ਨੂੰ ਟੈਸਟ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਤੇ ਕਾਗਜ਼ ਦੇ ਨਾਲ ਜਿਸ ਤਰ੍ਹਾਂ ਦੱਸਿਆ ਕਿ ਇਹਨੂੰ ਮਲੋ। ਦੇਖੋ, ਮਲ ਕੇ ਕੋਈ ਰੰਗ ਨਹੀਂ ਹੈਗਾ। ਹਾਂ, ਦੇਖੋ ਕੋਈ ਰੰਗ ਨਹੀਂ ਹੋਇਆ। ਚਲੋ ਸੋ ਇਹ ਦੇਖੋ ਦੋਸਤੋ ਕਿ ਇਹ ਇੱਕਦਮ ਨੈਚੁਰਲ ਗਾਜਰ ਹੈ, ਕੋਈ ਇਹਦੇ ਵਿੱਚ ਲੱਗਦਾ ਨਹੀਂ ਕਿ ਕੁਛ ਹੋਵੇ। ਹਾਂ, ਜੇ ਇੱਕਦਮ ਬਹੁਤ ਗਾੜ੍ਹੀ ਹੋਏਗੀ ਤਾਂ ਨੈਚੁਰਲੀ ਫਿਰ ਉਹ ਰੰਗ ਲੱਗਿਆ ਹੋਏਗਾ। ਜਦੋਂ ਵੀ ਤੁਸੀਂ ਖਰੀਦਣੀ ਹੈ, ਤੁਸੀਂ ਦੇਖੋ ਇਹਦੇ ਚਟਾਕੇ ਨੇ, ਨੈਚੁਰਲ ਕਲਰ ਜਿਹੜਾ ਨਜ਼ਰ ਆ ਰਿਹਾ, ਮਤਲਬ ਇੱਕਦਮ ਜਿਹੜਾ ਕਲਰ ਇੱਕੋ ਜਿਹਾ ਨਹੀਂ ਹੈਗਾ। ਇਹੀ ਮੈਂ ਉਹਦੇ 'ਚ ਦੱਸਣਾ ਚਾਹੁੰਦਾ ਵੀਡੀਓ ਦੇ ਵਿੱਚ ਕਿ ਇੱਕੋ ਜਿਹੇ ਰੰਗ ਜਿੱਥੇ ਹੋਵੇ, ਜਿੱਥੇ ਸਪੋਟ ਬਿਲਕੁਲ ਹੋਵੇ ਨਾ, ਤੋ ਉਹ ਜਿਹੜਾ ਹੈਗਾ ਕਲਰ ਕੀਤਾ ਹੋਏਗਾ, ਤੋ ਆਪਾਂ ਉਹ ਗਾਜਰ ਨਹੀਂ ਖਰੀਦਣੀ ਹੈਗਾ। ਦੂਸਰਾ ਸਾਰਿਆਂ ਤੋਂ ਵੱਡੀ ਜੇ ਨਜ਼ਰ ਦਾ ਵੀ ਤੁਸੀਂ ਅੱਖਾਂ ਨਾਲ ਦੇਖੋ, ਬਹੁਤ ਜ਼ਿਆਦਾ ਚਮਕਦਾਰ ਇਕਸਾਰ, ਜਿਸ ਤਰ੍ਹਾਂ ਤੁਹਾਨੂੰ ਸਕਰੀਨ ਦੇ ਵਿੱਚ ਦਿਖਾਇਆ ਗਿਆ, ਇੱਕ ਪਾਸੇ ਬਹੁਤ ਚਮਕਦਾਰ ਹੈ, ਇੱਕ ਪਾਸੇ ਨਾਰਮਲ ਗਾਜਰਾਂ ਨੇ, ਠੀਕ ਹੈ, ਉਹ ਨਾ ਖਰੀਦੋ। ਕੁਦਰਤੀ ਗਾਜਰਾਂ ਦਾ ਜਿਹੜਾ ਰੰਗ ਹਲਕਾ ਹੁੰਦਾ ਤੇ ਉਹ ਅਸਮਾਨ ਹੁੰਦਾ, ਮਤਲਬ ਇੱਕਦਮ ਇੱਕ ਸਮਾਨ ਨਹੀਂ ਹੁੰਦਾ ਉਹ। ਤੋ ਉਹਨੂੰ ਚੰਗੀ ਤਰ੍ਹਾਂ ਦੇਖ ਦੇਖੋ ਜਿਵੇਂ ਸਕਰੀਨ ਦੇ ਵਿੱਚ ਦਿਖਾਇਆ ਗਿਆ।
ਸਾਵਧਾਨੀਆਂ ਕੀ ਵਰਤਣੀਆਂ ਦੋਸਤੋ? ਸਾਰਿਆਂ ਤੋਂ ਪਹਿਲਾਂ ਤਾਂ ਇਹ ਹੈ ਕਿ ਬਹੁਤ ਜ਼ਿਆਦਾ ਚਮਕਦਾਰ ਗਾਜਰ ਤੋਂ ਬਚੋ। ਭਰੋਸੇਯੋਗ ਵਿਅਕਤੀਆਂ ਤੋਂ ਹੀ ਖਰੀਦੋ, ਜਿਹੜੇ ਤੁਹਾਡੇ ਆਮ ਤੁਹਾਨੂੰ ਪਤਾ ਹੈ ਕਿ ਇਹ ਬੰਦਾ ਗਲਤ ਕੰਮ ਨਹੀਂ ਕਰ ਸਕਦਾ। ਸਥਾਨਕ ਅਤੇ ਮੌਸਮੀ ਸਬਜ਼ੀਆਂ ਨੂੰ ਤਰਜੀਹ ਨਾ ਦਿਓ, ਜਿਵੇਂ ਕਿ ਸਟੋਰ ਦੇ ਵਿੱਚ ਪਈਆਂ ਰਹਿਣਗੀਆਂ, ਫਿਰ ਉਹ ਤੁਹਾਨੂੰ ਮਹੀਨੇ ਦੋ ਮਹੀਨੇ ਬਾਅਦ ਦੇਣਗੀਆਂ, ਉਹ ਖਰੀਦਣ ਦੀ ਕੋਸ਼ਿਸ਼ ਨਾ ਕਰੋ। ਗਾਜਰ ਨੂੰ ਵਰਤਣ ਤੋਂ ਪਹਿਲਾਂ ਛਿੱਲ ਲਓ, ਜਦੋਂ ਵੀ ਕੋਈ ਸਬਜ਼ੀ ਬਣਾਉਣੀ ਛਿੱਲ ਲਓ ਉੱਪਰੋਂ। ਫਿਰ ਧੋਣਾ ਕਾਫੀ ਨਹੀਂ ਹੈ, ਕਿਉਂਕਿ ਰਸਾਇਣ ਜਿਹੜੇ ਆ ਅੰਦਰ ਤੱਕ ਪਹੁੰਚ ਜਾਂਦੇ ਪਹੁੰਚ ਜਾਂਦੇ ਨੇ। ਇਹ ਇਹ ਸਾਵਧਾਨੀ ਨੇ ਤੁਹਾਡੇ ਲਈ। ਹੁਣ ਮੰਨ ਲਓ ਜੇ ਤੁਹਾਨੂੰ ਪਤਾ ਚੱਲ ਜਾਂਦਾ ਕਿ ਗਾਜਰ ਕੋਈ ਰੰਗੀ ਆ, ਤੇ ਸ਼ਿਕਾਇਤ ਕਰਨੀ ਨਾ ਭੁੱਲੋ, ਸ਼ਿਕਾਇਤ ਜ਼ਰੂਰ ਕਰੋ। ਕਿੱਥੇ ਸ਼ਿਕਾਇਤ ਕਰੋ? ਮੈਂ ਸਕਰੀਨ ਦੇ ਉੱਤੇ ਜੇਕਰ ਦੇਖੋਗੇ ਤੇ Food Safety and Standard Authority of India the toll free number ਹੈਗਾ, ਉਹਦੇ 'ਚ one eight double zero double one two one double zero. ਦੂਸਰੀ ਜਗ੍ਹਾ ਹੈਗਾ, ਉਹਨਾਂ ਦੀ ਈਮੇਲ ਵੀ ਹੈਗੀ ਆ, foscos F at the rate of F S S I G O V in. ਫਿਰ ਤੁਸੀਂ ਕੰਪਲੇਂਟ ਔਨਲਾਈਨ ਵੀ ਕਰ ਸਕਦੇ ਹੋ, ਉਹ ਵੀ ਫੋਸਕੋਸ ਦੇ ਉੱਤੇ ਹੀ ਹੈ ਦੋਸਤੋ। ਉੱਤੇ ਵੀ ਤੁਸੀਂ ਜਿਸ ਤਰ੍ਹਾਂ ਸਕਰੀਨ ਦੇ ਵਿੱਚ ਪਾਇਆ, ਥੋੜ੍ਹਾ ਰੁਕ ਕੇ ਸਕਰੀਨ ਨੂੰ ਦੇਖੋ ਅਤੇ ਤੁਸੀਂ ਉਹਦਾ ਸ਼ਿਕਾਇਤ ਕਰ ਸਕਦੇ ਹੋ। ਫਿਰ ਉਹਨਾਂ ਦੇ ਰੀਜਨਲ ਆਫਿਸ ਵੀ ਹੈਗੇ ਨੇ, ਉਹਦੇ 'ਚ ਨੰਬਰ ਦੇਖੋ, ਵੈਸਟਰਨ ਜ਼ੋਨ ਦਾ ਬੰਬਈ ਦਾ ਵੱਖਰਾ ਹੈਗਾ, ਨਾਰਥ ਜ਼ੋਨ ਦਾ ਗਾਜ਼ੀਆਬਾਦ ਦਾ ਜਾਂ ਹਰਿਆਣਾ ਪੰਜਾਬ ਜਿਹੜਾ ਕਵਰ ਕਰਦਾ ਉਹਦਾ ਵੱਖਰਾ ਨੰਬਰ ਦਿੱਤਾ ਹੈਗਾ। ਫਿਰ ਈਸਟ ਜ਼ੋਨ ਕਲਕੱਤਾ ਗੁਹਾਟੀ ਉਸ ਸਾਈਡ ਦਾ ਜਿਹੜਾ ਨੰਬਰ ਹੈ ਉਹ ਵੀ ਸਕਰੀਨ ਦੇ ਉੱਤੇ ਦਿੱਤਾ ਗਿਆ। ਇਹ ਸਕਰੀਨ 'ਤੇ ਨੰਬਰ ਨੋਟ ਕਰੋ ਅਤੇ ਇਹਦੇ 'ਤੇ ਸ਼ਿਕਾਇਤ ਕਰੋ। ਫਿਰ ਜੇ ਉੱਥੇ ਨਹੀਂ ਕਰੀ ਤਾਂ ਜਿਵੇਂ ਹਰਿਆਣਾ ਦਾ ਨੰਬਰ ਵੱਖਰਾ ਹੈ, ਦਿੱਲੀ ਦਾ ਵੱਖਰਾ, ਉਹ ਵੀ ਤੁਸੀਂ ਦੇਖੋ ਸਕਰੀਨ ਦੇ ਉੱਤੇ। ਫਿਰ ਅਸਾਮ ਦਾ ਵੱਖਰਾ ਹੈਗਾ, ਛੱਤੀਸਗੜ੍ਹ ਦਾ ਵੱਖਰਾ, ਤ੍ਰਿਪੁਰਾ ਦਾ ਵੱਖਰਾ। ਤੋ ਇਹ ਸਾਰੇ ਇਹਨਾਂ ਦੇ ਤੁਸੀਂ ਇਹਦਾ ਫਾਇਦਾ ਉਠਾਓ, ਉੱਥੇ ਤੁਸੀਂ ਸ਼ਿਕਾਇਤ ਕਰ ਸਕਦੇ ਹੋ ਆਪਣੀ। ਤੋ ਮੇਰੀ ਅਪੀਲ ਜਿਹੜੀ ਹੈ ਇਹ ਵੀ ਹੈਗੀ ਹੈ, ਇਹ ਵੀਡੀਓ ਜਿਹੜੀ ਹੈ ਜਨਤਾ ਨੂੰ ਦੀ ਜਾਣਕਾਰੀ ਲਈ ਹੈ, ਸਿਹਤ ਦੀ ਸੁਰੱਖਿਆ ਲਈ ਹੈ, ਡਰ ਪੈਦਾ ਕਰਨ ਲਈ ਨਹੀਂ ਹੈ। ਇਹ ਨਹੀਂ ਕਿ ਮੈਂ ਵੀਡੀਓ ਬਣਾਤੀ ਤੇ ਪਤਾ ਨਹੀਂ ਕੀ ਹੋ ਜਾਏਗਾ। ਇਹ ਤੁਸੀਂ ਆਪ ਆਪ ਮਤਲਬ ਪਰਖਣਾ ਹੈਗਾ, ਇਹ ਡਰਨ ਦੀ ਕੋਈ ਲੋੜ ਨਹੀਂ ਹੈਗੀ। ਭੋਜਨ ਵਿੱਚ ਮਿਲਾਵਟ ਚੁੱਪਚਾਪ ਹੋਣ ਵਾਲਾ ਅਪਰਾਧ ਹੈ ਅਤੇ ਜਾਗਰੂਕਤਾ ਜਿਹੜੀ ਅਵੇਅਰਨੈਸ, ਸੈਲਫ ਅਵੇਅਰਨੈਸ ਸਾਰਿਆਂ ਤੋਂ ਵੱਡਾ ਹਥਿਆਰ ਹੈ। ਤੁਸੀਂ ਆਪ ਅਗਰ ਹੁਸ਼ਿਆਰ ਰਹੋਗੇ ਤਾਂ ਕੁਛ ਵੀ ਨਹੀਂ ਹੋ ਸਕਦਾ। ਗੌਰਮੈਂਟ ਦੇ ਉੱਤੇ ਜ਼ਿਆਦਾ ਡਿਪੈਂਡ ਕਰਨ ਦੀ ਜ਼ਰੂਰਤ ਨਹੀਂ ਹੈ ਕਿ ਗੌਰਮੈਂਟ ਇੰਨਾ ਨਹੀਂ ਕਰ ਸਕਦੀ, ਕਿਉਂਕਿ ਉਹਨਾਂ ਦੇ ਕੋਲ ਲਿਮਟਿਡ ਸੋਰਸ ਨੇ। ਅਸੀਂ ਆਪਣੀ ਮਦਦ ਆਪ ਹੀ ਕਰੀਏ। ਤੇ ਯਾਦ ਰੱਖੋ, ਹਰ ਚਮਕਦਾਰ ਚੀਜ਼ ਸੁਰੱਖਿਅਤ ਨਹੀਂ ਹੁੰਦੀ, ਹਰ ਚਮਕਦਾਰ ਚੀਜ਼ ਸੁਰੱਖਿਅਤ ਨਹੀਂ ਹੁੰਦੀ। ਸਾਵਧਾਨ ਰਹੋ, ਸਿਹਤਮੰਦ ਰਹੋ। ਔਰ ਕਿਰਪਾ ਕਰੇ ਇਸ ਵੀਡੀਓ ਨੂੰ ਅਗਰ ਤੁਹਾਨੂੰ ਚੰਗੀ ਲੱਗੀ ਹੈ ਤਾਂ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰੋ, ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਅਤੇ ਸਾਰਿਆਂ ਨਾਲ ਸਾਂਝਾ ਕਰੋ ਅਤੇ ਸਬਸਕ੍ਰਾਈਬ ਕਰਨਾ ਜ਼ਰੂਰ ਨਾ ਭੁੱਲੋ। ਹਾਂ, ਭੋਜਨ ਵਿੱਚ ਮਿਲਾਵਟ ਬਾਰੇ, ਕਿਉਂਕਿ ਮੈਂ ਜਿੰਨੀਆਂ ਵੀ ਮੇਰੀਆਂ ਵੀਡੀਓ ਨੇ ਉਹ ਭੋਜਨ ਦੀ ਮਿਲਾਵਟ ਬਾਰੇ ਹੀ ਹੁੰਦੀਆਂ ਨੇ, ਤਾਂ ਕਿ ਉਹ ਤੁਹਾਡੇ ਤੱਕ ਪਹੁੰਚ ਸਕੇ, ਤਾਂ ਕਿ ਜੇ ਤੁਸੀਂ ਸਬਸਕ੍ਰਾਈਬ ਕਰ ਦਿੰਦੇ ਹੋ ਤੇ ਤੁਹਾਡੇ ਕੋਲ ਉਹ ਵੀਡੀਓ ਪਹੁੰਚੇਗੀ। ਧੰਨਵਾਦ। Thank you very much. God bless you.